ਯੋਗ ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਆਪਾਂ ਧੰਨ ਮਾਤਾ ਗੁਜਰ ਕੌਰ ਅਤੇ ਚਾਰ ਸਾਹਿਬਜ਼ਾਦੇ ਸਮੂਹ ਹੀ ਸਿੰਘ ਸਿੰਘਣੀਆਂ ਦੀ ਸ਼ਹੀਦੀ ਨੂੰ ਮੁੱਖ ਰੱਖਦਿਆਂ ਗੁਰੂ ਸਾਹਿਬ ਜੀ ਦੇ ਚਰਨਾਂ ਪਾਸ ਜੁੜ ਬੈਠੇ ਹਾਂ। ਅੱਜ ਛੱਬੀ ਤਰੀਕ ਦਾ ਪਹਿਲਾ ਰਾਤਰੀ ਦਾ ਦੀਵਾਨ ਹੈ। ਆਓ ਸਾਹਿਬਜ਼ਾਦਿਆਂ ਦੀ ਯਾਦ ਨੂੰ ਮੁੱਖ ਰੱਖਦਿਆਂ ਪਹਿਲਾਂ ਆਪਾਂ ਮਨ ਨੂੰ ਇਕਾਗਰ ਕਰੀਏ, ਧਿਆਨ ਨੂੰ ਆਪਣੇ ਨੂੰ ਉੱਥੇ ਲੈ ਕੇ ਜਾਈਏ, ਸਮਰਪਿਤ ਹੋ ਕੇ ਆਪਾਂ ਪੰਜ ਮਿੰਟ ਵਾਹਿਗੁਰੂ ਜਾਪ ਕਰੀਏ। ਸਾਰੀ ਸੰਗਤ ਨੇਤਰ ਬੰਦ ਕਰਕੇ ਆਪਾਂ ਜਾਪ ਕਰਨਾ ਪਹਿਲਾਂ। ਸੋ ਜਪਿਓ ਭਾਈ, ਇੱਕੋ ਲੈ ਦੇ ਵਿੱਚ ਜਪਣਾ ਹੈ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਗੁਰੂ
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਗੁਰੂ ਵਾਹਿਗੁਰੂ।
ਸਾਹਿਬਜ਼ਾਦਿਆਂ ਦਾ ਧਿਆਨ ਧਰਨਾ ਹੈ, ਉਹ ਸਮੇਂ ਨੂੰ ਯਾਦ ਕਰਨਾ ਹੈ। ਪੜ੍ਹਿਓ ਪਿਆਰ ਵਿੱਚ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ
ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ
ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ
ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ
ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ।
ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ
ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ
ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਸਾਧ ਸੰਗਤ, ਜਦੋਂ ਪੁਰਾਣੇ ਸਮਿਆਂ 'ਚ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਸੀ, ਉਦੋਂ ਪੁਰਾਣਿਆਂ ਬਜ਼ੁਰਗਾਂ ਨੇ ਫਤਿਹਗੜ੍ਹ ਸਾਹਿਬ ਜਾਣਾ, ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ, ਉਸ ਜਗ੍ਹਾ ਤੇ।
ਉੱਥੇ ਬੈਠ ਕੇ ਸਾਰੀ ਰਾਤ ਵਾਹਿਗੁਰੂ ਸਿਮਰਨ ਕਰਨਾ ਤੇ ਬੈਰਾਗ ਦੇ ਹੰਝੂ ਬਹਾ ਕੇ ਵਾਪਸ ਆ ਜਾਣਾ। ਇਹ ਸੀ ਪਿਆਰ। ਤੇ ਆਵਾਜ਼ ਕੀ ਆਉਂਦੀ ਆ ਅੱਜ ਉਥੋਂ? ਸਿੱਖੀ ਖੰਨੇ ਹੋ ਤਿੱਖੀ। ਸਾਧ ਸੰਗਤ, ਇਹ ਰਸਤਾ ਕਿਹੋ ਜਿਹਾ ਰਸਤਾ ਹੈ? ਪੜਿਓ ਪਿਆਰ ਵਿੱਚ। ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਨਿਭਾਉਣੀ ਪਿਆਰਿਆ। ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਨਿਭਾਉਣੀ ਪਿਆਰਿਆ। ਸਿੱਖੀ ਤਿੱਖੀ ਐ
ਖੰਡੇ ਦੀ ਧਾਰ ਨਾਲੋਂ, ਔਖੀ ਐ ਨਿਭਾਉਣੀ ਪਿਆਰਿਆ। ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਨਿਭਾਉਣੀ ਪਿਆਰਿਆ।
ਸਾਰੀ ਸੰਗਤ ਬੋਲੋ। ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਨਿਭਾਉਣੀ ਪਿਆਰਿਆ। ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਨਿਭਾਉਣੀ ਪਿਆਰਿਆ। ਸਿੱਖੀ ਤਿੱਖੀ ਐ
ਖੰਡੇ ਦੀ ਧਾਰ ਨਾਲੋਂ, ਔਖੀ ਐ ਨਿਭਾਉਣੀ ਪਿਆਰਿਆ। ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਨਿਭਾਉਣੀ ਪਿਆਰਿਆ।
ਔਖੀ ਐ ਜੀ ਨਿਭਾਉਣੀ ਪਿਆਰਿਆ, ਔਖੀ ਐ ਜੀ ਨਿਭਾਉਣੀ ਪਿਆਰਿਆ। ਔਖੀ ਐ ਜੀ ਨਿਭਾਉਣੀ
ਪਿਆਰਿਆ, ਔਖੀ ਐ ਜੀ ਨਿਭਾਉਣੀ ਪਿਆਰਿਆ।
ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਨਿਭਾਉਣੀ ਪਿਆਰਿਆ। ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਨਿਭਾਉਣੀ ਪਿਆਰਿਆ।
ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਨਿਭਾਉਣੀ ਪਿਆਰਿਆ। ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਨਿਭਾਉਣੀ ਪਿਆਰਿਆ।
ਸਾਧ ਸੰਗਤ, ਇਸ ਰਸਤੇ ਤੇ ਪਖੰਡੀ ਨਹੀਂ ਤੁਰ ਸਕਦੇ। ਪਖੰਡੀ ਤਾਂ ਗਿਆ, ਪਖੰਡੀ ਇਸ ਰਸਤੇ ਤੇ ਫੇਲ ਹੈ। ਜਿਹਨੇ ਸਿਰ ਤਲੀ ਤੇ ਰੱਖ ਲਿਆ, ਜਿਹਨੇ ਕਹਿਤਾ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਬਸ। ਪਹਿਲਾਂ ਜਿਹਨੇ ਮਰਨ ਕਬੂਲ ਲਿਆ ਤੇ ਜੀਵਨ ਦੀ ਜਿਹਨੇ ਆਸ ਛੱਡਤੀ, ਉਹੀ ਇੱਥੇ ਕਾਮਯਾਬ ਹੈ। ਪਖੰਡੀ ਤੇ ਝੂਠਾ ਬੰਦਾ ਇੱਥੇ ਇੱਕ ਕਦਮ ਵੀ ਨਹੀਂ ਚੱਲ ਸਕਦਾ ਸਿੱਖੀ ਦੇ ਵਿੱਚ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ ਜੀ।
ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ।
ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ।
ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ।
ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ। ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ।
ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ।
ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ। ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ।
ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ।
ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ।
ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ।
ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ।
ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ।
ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ।
ਸਾਧ ਸੰਗਤ ਜੀ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਨੇ ਬੜੀਆਂ ਰੌਣਕਾਂ ਲਾਈਆਂ। ਮਹਿੰਗੀ ਕਲਗੀ ਲਾਉਂਦੇ ਐ, ਮਹਿੰਗੇ ਬਸਤਰ ਪਾਉਂਦੇ ਐ, ਮਹਿੰਗੇ ਘੋੜੇ ਐ, ਮਹਿੰਗੇ ਹਾਥੀ ਐ। ਸਾਧ ਸੰਗਤ, ਵਕਤ ਦੇ ਪਹਾੜੀ ਰਾਜੇ, ਵਕਤ ਦੀ ਮੁਗਲ ਫੌਜ ਜਰਨੈਲ ਕਲਗੀਧਰ ਮਹਾਰਾਜ ਦੇ ਤੇਜ ਪ੍ਰਤਾਪ ਨੂੰ ਝੱਲ ਨਹੀਂ ਸਕੇ। ਦੇਸੀ ਜੀ ਭਾਸ਼ਾ 'ਚ ਕਹੀਏ ਵੀ ਮੱਚ ਗਏ, ਸੜ ਗਏ, ਜੈਲਸ ਕਰ ਗਏ। ਮੱਚਦਾ ਤੇ ਸੜਦਾ ਤੇ ਜੈਲਸ ਉਹਦੇ ਤੋਂ ਕਰਦਾ ਬੰਦਾ ਜਦੋਂ ਉਹ ਕਿਸੇ ਚੀਜ਼ 'ਚ ਪਿੱਛੇ ਰਹਿ ਜਾਏ, ਸਾੜਾ ਹੋ ਜਾਂਦਾ ਹੈ। ਜਦੋਂ ਉਹਨੂੰ ਲੱਗੇ ਵੀ ਇਹ ਮੇਰੇ ਤੋਂ ਅੱਗੇ ਲੰਘ ਗਿਆ, ਇਹ ਮੇਰੇ ਤੋਂ ਵਧੀਆ ਹੈ, ਤੇ ਸਾਧ ਸੰਗਤ ਕਲਗੀਧਰ ਪਾਤਸ਼ਾਹ ਦਾ ਮੁਕਾਬਲਾ ਕਰ ਹੀ ਨਹੀਂ ਸਕਦੇ। ਉਹ ਦੁਨੀਆ ਦੇ ਝੂਠੇ ਰਾਜੇ ਤੇ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ। ਔਰੰਗਜ਼ੇਬ, ਭਾਵੇਂ ਕਿ ਔਰੰਗਜ਼ੇਬ ਕੋਲ ਮਹਿੰਗੇ ਹਾਥੀ ਹੈ, ਮਹਿੰਗੇ ਘੋੜੇ ਹੈ, ਫੌਜ ਵੀ ਬੜੀ ਹੈ, ਮਹਿੰਗੀਆਂ ਕਲਗੀਆਂ ਨੇ, ਮਹਿੰਗੇ ਤਾਜ ਨੇ, ਮਹਿੰਗੇ ਚਦੋਏ ਨੇ, ਪਰ ਕਲਗੀਧਰ ਦੇ ਨੁਗਰੀ ਘੋੜੇ ਨੀਲੇ ਅੱਗੇ ਤੇ ਪ੍ਰਸ਼ਾਦੀ ਹਾਥੀ ਅੱਗੇ ਤੇ ਸਿੰਘਾਂ ਦੀਆਂ ਫੌਜਾਂ ਅੱਗੇ ਤੇ ਮਹਾਰਾਜ ਦੇ ਤਖਤ ਅੱਗੇ ਔਰੰਗਜ਼ੇਬ ਦਾ ਸਾਰਾ ਕੁਝ ਹੀ ਫਿੱਕਾ ਪੈ ਗਿਆ, ਫਿੱਕਾ ਪੈ ਗਿਆ ਸਾਰਾ ਕੁਝ। ਜਾ ਕੇ ਪਹਾੜੀ ਰਾਜਿਆਂ ਨੇ ਤੇ ਹੋਰ ਮੁਗਲ ਜਰਨੈਲਾਂ ਨੇ ਕਿਹਾ, ਐ ਔਰੰਗਜ਼ੇਬ, ਤੂੰ ਤਾਂ ਕਹਿੰਦਾ ਭਾਰਤ 'ਚ ਸਾਰਾ ਤੇਰਾ ਹੀ ਰਾਜ ਹੈ, ਤੇਰਾ ਹੀ ਤਖਤ ਹੈ, ਹੈ ਇੱਕ ਜਿਹੜਾ ਤੇਰੇ ਬਰਾਬਰ ਤਖਤ ਲਾਉਣ ਨੂੰ ਫਿਰਦਾ ਹੈ, ਕਿਤੇ ਇਹ ਨਾ ਹੋਵੇ ਕਿ ਸਾਰਾ ਕੁਝ ਹੀ ਤੇਥੋਂ ਖੋਹ ਲੈਣ। ਸ਼ਾਹੀ ਫਰਮਾਨ ਸੀ, ਕੋਈ ਘੋੜੇ ਨਹੀਂ ਰੱਖ ਸਕਦਾ, ਕੋਈ ਬਾਜ ਨਹੀਂ ਰੱਖ ਸਕਦਾ, ਹਾਥੀ ਨਹੀਂ ਰੱਖ ਸਕਦਾ, ਕੋਈ ਤਖਤ ਨਹੀਂ ਲਾ ਸਕਦਾ, ਕੋਈ ਦਸਤਾਰ ਨਹੀਂ ਸਜਾ ਸਕਦਾ, ਤੇ ਸਾਧ ਸੰਗਤ ਕੋਈ ਫੌਜਾਂ ਨਹੀਂ ਰੱਖ ਸਕਦਾ। ਪਰ ਮਹਾਰਾਜ ਨੇ ਸਭ ਕੁਝ ਤਿਆਰ ਬਰ ਤਿਆਰ ਕਰ ਲਿਆ। ਸ਼ਿਕਾਇਤ ਕੀਤੀ, ਅਰਜੀ ਲਾਈ ਔਰੰਗਜ਼ੇਬ ਕੋਲ ਦਿੱਲੀ ਦੇ ਤਖਤ ਤੇ। ਔਰੰਗਜ਼ੇਬ ਨੇ ਵੀ ਸਾਰਿਆਂ ਨੂੰ ਬੁਲਾ ਲਿਆ, ਸਾਰਿਆਂ ਨੂੰ ਸੱਦ ਲਿਆ ਤੇ ਪਾਤਸ਼ਾਹ ਅਨੰਦਪੁਰ ਦੀ ਧਰਤੀ ਤੇ ਰੌਣਕਾਂ ਲਾ ਰਹੇ ਨੇ। ਹੋਲੀ ਦਾ ਦਿਨ ਆਇਆ। ਪਾਤਸ਼ਾਹ ਕਹਿੰਦੇ ਲੋਕ ਹੋਲੀ ਖੇਡਦੇ ਐ, ਚਿੱਕੜ ਪਾਉਂਦੇ ਇੱਕ ਦੂਜੇ ਤੇ ਰੰਗ ਲਾਉਂਦੇ ਐ, ਖੇਡਾਂਗੇ ਅਸੀਂ ਵੀ, ਪਰ ਅਸੀਂ ਹੋਲਾ ਖੇਡਾਂਗੇ। ਅਨੰਦਪੁਰ ਦੀ ਧਰਤੀ। ਪਾਤਸ਼ਾਹ ਕਹਿੰਦੇ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ
ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ।
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ।
ਸਾਧ ਸੰਗਤ, ਗੁਰੂ ਸਾਹਿਬ ਕਹਿੰਦੇ ਲੋਕ ਬੋਲੀਆਂ ਪਾਉਂਦੇ ਐ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ
ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ।
ਐਸਾ ਖਾਲਸਾ ਸਜਾਇਆ, ਰੌਣਕ ਲੱਗੀ, ਪਰ ਆਖਰਕਾਰ ਸਮਾਂ ਬੀਤਿਆ। ਜਦੋਂ ਔਰੰਗਜ਼ੇਬ ਕੋਲ ਸ਼ਿਕਾਇਤ ਕੀਤੀ ਤੇ ਔਰੰਗਜ਼ੇਬ ਕਹਿੰਦਾ, ਹੈ ਕੋਈ ਮਾਈ ਦਾ ਲਾਲ, ਹੈ ਕੋਈ ਜਰਨੈਲ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿੰਦਾ ਜਾਂ ਮੁਰਦਾ ਫੜ ਕੇ ਲਿਆਵੇ? ਬੜੇ ਵੱਡੇ ਵੱਡੇ ਜਰਨੈਲ ਬੈਠੇ ਸੀ, ਪਰ ਇੱਕ ਨੌਜਵਾਨ ਜਰਨੈਲ ਬੈਠਾ ਸੀ ਜਿਹਦੇ ਤੇ ਔਰੰਗਜ਼ੇਬ ਦੀ ਅੱਖ ਸੀ, ਕਿਤੇ ਇਹ ਉੱਠ ਖੜੇ। ਹੋਇਆ ਵੀ ਉਸੇ ਤਰ੍ਹਾਂ, ਸੈਂਦ ਖਾਂ ਜਰਨੈਲ ਉੱਠਿਆ ਤੇ ਕਹਿੰਦਾ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿੰਦਾ ਜਾਂ ਮੁਰਦਾ ਫੜ ਕੇ ਲਿਆਉਂਗਾ। ਪਾਣ ਦਾ ਬੀੜਾ ਚੱਬਿਆ, ਦੱਸ ਤੈਨੂੰ ਕਿੰਨੀ ਫੌਜ ਚਾਹੀਦੀ ਹੈ? ਦਸ ਹਜ਼ਾਰ ਫੌਜ ਦੇਵਾਂਗੇ, ਜੇ ਹੋਰ ਕੋਈ ਲੋੜ ਲੋੜ ਪਈ ਤਾਂ ਦੱਸ ਦੀ। ਤੇ ਸਾਧ ਸੰਗਤ, ਸੈਂਦ ਖਾਂ ਜਰਨੈਲ ਦਿੱਲੀ ਤੋਂ ਤੁਰਿਆ, ਹਰਿਆਣੇ 'ਚ ਦਾਖਲ ਹੋਇਆ, ਸੋਨੀਪਤ ਪਾਣੀਪਤ ਤੋਂ ਹੁੰਦਾ ਹੋਇਆ ਸੰਢੌਰੇ ਪੰਜਾਬ ਦੇ ਵਿੱਚ ਦਾਖਲ ਹੋਇਆ। ਸੈਂਦ ਖਾਂ ਜਰਨੈਲ ਜਿਹਦੀ ਭੈਣ ਨਸੀਰਾਂ ਤੇ ਉਹਦੇ ਘਰ ਵਾਲਾ ਪੀਰ ਬੁੱਧੂ ਸ਼ਾਹ, ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮੁਰੀਦ ਹੈ, ਪਿਆਰ ਵਾਲਾ ਹੈ, ਉਪਾਸ਼ਕ ਹੈ। ਸਾਧ ਸੰਗਤ, ਸੋਚਿਆ ਅੱਜ ਮੈਂ ਜਰਨੈਲ ਬਣ ਕੇ ਚੱਲਿਆ, ਮੇਰੇ ਕੋਲ ਅੱਜ ਫੌਜ ਹੈ। ਦੇਖੋ, ਪਾਵਰ ਆ ਜੇ ਤੇ ਬੰਦਾ ਦਿਖਾਵਾ ਜ਼ਰੂਰ ਕਰਦਾ ਹੈ। ਅੱਜ ਭੈਣ ਨੂੰ ਮਿਲ ਮਿਲਿਆ ਵਾਂ, ਨਾਲੇ ਟੌਰ ਬਣ ਜੂਗੀ ਕਿ ਨਸੀਰਾਂ ਦਾ ਭਰਾ ਕਿੱਡਾ ਵੱਡਾ ਜਰਨੈਲ ਹੈ, ਕਿੰਨੀ ਫੌਜ ਹੈ ਨਾਲ। ਸੰਢੌਰੇ ਆਪਣੀ ਭੈਣ ਕੋਲ ਗਿਆ, ਦਸ ਹਜ਼ਾਰ ਬੰਦਾ ਫੌਜ ਨਾਲ, ਹਥਿਆਰ ਸ਼ਸਤਰ ਬਹੁਤ ਹੈ। ਰੁਕਿਆ ਕਈ ਪਿੰਡਾਂ ਤੱਕ, ਦੂਰ ਦੂਰ ਤੱਕ ਫੌਜਾਂ ਦੇ ਡੇਰੇ ਐ। ਆਪਣੀ ਭੈਣ ਨਸੀਰਾਂ ਕੋਲ ਗਿਆ ਤੇ ਭੈਣ ਬੜੀ ਖੁਸ਼ ਹੋਈ, ਮੇਰਾ ਵੀਰ ਆਇਆ, ਭਰਾ ਆਇਆ, ਚਾਅ ਬੜਾ। ਲੈ ਵੀਰਾ, ਅੱਜ ਤੈਨੂੰ ਮੈਂ ਹੱਥੀਂ ਪ੍ਰਸ਼ਾਦਾ ਤਾਜ਼ਾ ਤਾਜ਼ਾ ਗਰਮ ਗਰਮ ਛਕਾਵਾਂਗੀ, ਆ ਬੈਠ ਮੇਰੇ ਕੋਲ। ਚੁੱਲ੍ਹੇ ਤੇ ਬੈਠ ਗਏ, ਤੱਤਾ ਤੱਤਾ ਫੁਲਕਾ ਲਾਇਆ ਤੇ ਛਕੀ ਆਂਦਾ ਸੈਂਦ ਖਾਂ। ਤੇ ਭੈਣ ਨਸੀਰਾਂ ਨੇ ਪੁੱਛਿਆ, ਵੀਰਾ ਵੱਡਾ ਜਰਨੈਲ ਬਣ ਗਿਆ, ਇੰਨੀ ਫੌਜ ਲਈ ਫਿਰਦਾ ਨਾਲ, ਸੁੱਖ ਹੈ, ਕਿੱਥੇ ਚੱਲਿਆ? ਪ੍ਰਸ਼ਾਦਾ ਛਕਦਾ ਛਕਦਾ ਕਹਿੰਦਾ, ਭੈਣੇ ਹਾਂ ਮੈਂ ਬਹੁਤ ਵੱਡਾ ਜਰਨੈਲ ਬਣ ਗਿਆ। ਆ ਇੱਥੇ ਆਨੰਦਪੁਰ ਦੇ ਇਲਾਕੇ 'ਚ ਇੱਕ ਗੁਰੂ ਗੋਬਿੰਦ ਸਿੰਘ ਰਹਿੰਦਾ ਹੈ, ਬਸ ਉਹਨੂੰ ਫੜ ਕੇ ਲਿਆਉਣਾ, ਜਿੰਦਾ ਜਾਂ ਮੁਰਦਾ। ਇੰਨੀ ਗੱਲ ਸੁਣੀ ਕਿ ਮੈਂ ਉਹਨੂੰ ਮਾਰਨ ਚੱਲਿਆ, ਭੈਣ ਨਸੀਰਾਂ ਦੇ ਹੱਥ 'ਚੋਂ ਫੁਲਕਾ ਥੱਲੇ ਡਿੱਗ ਪਿਆ, ਹੱਥ ਕੰਬ ਗਏ। ਨਾ ਵੇ ਵੀਰਾ ਨਾ, ਆ ਕੀ ਕਹਿਤਾ ਤੂੰ? ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਨਾ, ਮਾਰਨਾ ਤਾਂ ਦੂਰ ਦੀ ਗੱਲ, ਫੜਨਾ ਤਾਂ ਦੂਰ ਦੀ ਗੱਲ ਵੀਰਾ, ਉਹ ਜਿਹਨੂੰ ਤੂੰ ਫੜਨ ਚੱਲਿਆ ਜਾਂ ਮਾਰਨ ਬਾਰੇ ਸੋਚਦਾ, ਤੂੰ ਉਹਦੇ ਸਾਹਮਣੇ ਖੜ ਵੀ ਨਹੀਂ ਸਕਦਾ। ਆਖੋ ਸਤਨਾਮ ਨਾ ਵੀਰਾ, ਉਹ ਤਾਂ ਆਪ ਅੱਲਾ ਦਾ ਰੂਪ ਹੈ, ਆ ਪਾਪ ਨਾ ਕਮਾਈ।
ਸ੍ਰੀ ਵਾਹਿਗੁਰੂ ਜੀ।
ਜਦੋਂ ਇੰਨੀ ਗੱਲ ਕਹੀ ਤੇ ਪ੍ਰਸ਼ਾਦਾ ਵਿੱਚ ਹੀ ਛੱਡਤਾ ਹੰਕਾਰ ਦੇ ਵਿੱਚ। ਮੈਂ ਭਰੀ ਸਭਾ ਦੇ ਵਿੱਚ ਜਰਨੈਲ ਬਣ ਕੇ ਉੱਠਿਆ, ਦਸ ਹਜ਼ਾਰ ਫੌਜ ਲੈ ਕੇ ਆਇਆ, ਹੁਣ ਮੈਂ ਪੁੱਠਾ ਨਹੀਂ ਮੁੜ ਸਕਦਾ ਭੈਣੇ। ਜਦੋਂ ਇੰਨੀ ਗੱਲ ਕਹੀ, ਨਸੀਰਾਂ ਨੇ ਵਾਰ-ਵਾਰ ਨਸੀਹਤ ਦਿੱਤੀ ਕਿ ਨਾ ਵੀਰਾ, ਇਹ ਕੰਮ ਨਹੀਂ ਕਰਨਾ। ਤੇ ਸਾਧ ਸੰਗਤ ਤੁਰ ਪਿਆ ਫੌਜ ਨੂੰ ਲੈ ਕੇ। ਇੱਧਰ ਭੈਣ ਨਸੀਰਾਂ ਨੇ ਹੱਥ ਜੋੜ ਕੇ ਕਲਗੀ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕੀਤੀ, ਜਿਵੇਂ ਭੈਣਾਂ ਆਪਣੇ ਭਰਾਵਾਂ ਲਈ ਦੁਆਵਾਂ ਮੰਗਦੀਆਂ, ਭੈਣ ਨਸੀਰਾਂ ਨੇ ਕਿਹਾ, ਹੇ ਕਲਗੀ ਵਾਲੇ ਪਾਤਸ਼ਾਹ, ਮੇਰਾ ਭਰਾ ਸੈਂਦ ਖਾਂ ਤੇਰੀ ਸ਼ਕਤੀ ਤੋਂ, ਤੇਰੀ ਪਾਵਰ ਤੋਂ ਬੜਾ ਅਣਜਾਣ ਹੈ, ਤੇਰੇ ਬਾਰੇ ਨਹੀਂ ਜਾਣਦਾ। ਹੇ ਕਲਗੀਆਂ ਵਾਲਿਆ, ਮੇਰਾ ਭਰਾ ਕਿਰਪਾ ਕਰੀ, ਅੱਜ ਤੇਰੇ ਤੇ ਚੜ੍ਹ ਕੇ ਆਇਆ ਹੈ, ਅਣਜਾਣ ਹੈ, ਮੇਰੇ ਭਰਾ ਨੂੰ ਮਾਰਿਓ ਨਾ, ਬਖਸ਼ ਕੇ ਆਪਣੇ ਚਰਨਾਂ 'ਚ ਰੱਖ ਲਿਓ। ਆਖੋ ਸਤਨਾਮ ਅਰਦਾਸ ਸੰਢੌਰੇ ਤੋਂ ਕੀਤੀ ਤੇ ਅਨੰਦਪੁਰ ਸਾਹਿਬ ਬਹੁਤ ਛੇਤੀ ਪਹੁੰਚ ਗਈ।
ਸ੍ਰੀ ਵਾਹਿਗੁਰੂ ਜੀ।
ਰੋਜ਼ ਅਰਦਾਸਾਂ ਕਰਦੀ ਹੈ, ਤੁਰਦਾ ਤੁਰਦਾ ਪਹੁੰਚ ਗਿਆ। ਤੇਰਾਂ ਮੀਲ ਦੀ ਦੂਰੀ ਤੇ ਸੈਂਦ ਖਾਂ ਜਰਨੈਲ ਡੇਰਾ ਲਾ ਕੇ ਬੈਠ ਗਿਆ। ਬੈਠਾ ਚੌਪੜ ਖੇਡ ਖੇਡ ਰਿਹਾ ਹੰਕਾਰ ਦੇ ਵਿੱਚ। ਕਹਿੰਦਾ ਜਾਓ ਆਨੰਦਪੁਰ ਸਾਹਿਬ ਜਾ ਕੇ ਪਤਾ ਕਰੋ ਕਿੰਨੀ ਕੁ ਫੌਜ ਹੈ ਗੁਰੂ ਗੋਬਿੰਦ ਸਿੰਘ ਕੋਲ। ਤੇ ਸਾਧ ਸੰਗਤ ਇੱਕ ਗਿਆ ਤੇ ਸੁਨੇਹਾ ਲੈ ਕੇ ਆਇਆ, ਕਹਿੰਦਾ ਸੱਤ ਅੱਠ ਸੌ ਹੀ ਹੈ, ਬਾਹਲੇ ਨਹੀਂ। ਕਹਿੰਦਾ ਲੈ ਆ ਤਾਂ ਪੰਜ ਕੁ ਮਿੰਟਾਂ ਦਾ ਕੰਮ ਹੈ, ਹੁਣੀ ਆ ਜਾਂਗੇ ਵਿਹਲੇ ਹੋ ਕੇ। ਸੱਤ ਅੱਠ ਸੌ ਹੈ। ਤੇ ਸਾਧ ਸੰਗਤ ਕਹਿਣ ਲੱਗੇ ਸ਼ਸਤਰ ਵੀ ਕੋਈ ਬਾਹਲੇ ਨਹੀਂ, ਤੇ ਨਾਲੇ ਜਿਹੜੇ ਗੁਰੂ ਗੋਬਿੰਦ ਸਿੰਘ ਦੀ ਫੌਜ ਹੈ ਨਾ, ਕੋਈ ਕਿਤੋਂ ਆਇਆ ਕੋਈ ਕਿਤੋਂ ਆਇਆ, ਸਾਰੇ ਅਣਜਾਣ ਜਿਹੇ ਹੀ ਹੈ, ਕੋਈ ਕਿਸੇ ਬਰਾਦਰੀ ਦਾ ਕੋਈ ਕਿਸੇ ਬਰਾਦਰੀ ਦਾ, ਕੋਈ ਬਾਹਲੀ ਵਧੀਆ ਫੌਜ ਨਹੀਂ। ਐ ਬੈਠਾ ਗੱਲਾਂ ਕਰੀ ਜਾਂਦਾ ਹੈ। ਦਸਵੇਂ ਪਾਤਸ਼ਾਹ ਮਹਾਰਾਜ ਕੋਲ ਜਦੋਂ ਅਰਦਾਸ ਪਹੁੰਚੀ, ਜਦੋਂ ਕਿਸੇ ਨੂੰ ਬਖਸ਼ਣਾ ਹੋਵੇ ਤੇ ਜਦੋਂ ਕਿਸੇ ਦੀ ਅਰਦਾਸ ਮਹਾਰਾਜ ਸੁਣ ਲੈਣ, ਤੇ ਸੱਚੇ ਪਾਤਸ਼ਾਹ ਕਲਗੀ ਵਾਲੇ ਮਹਾਰਾਜ ਨੇ ਆਪਣੇ ਕਮਾਨ ਤੇ ਤੀਰ ਚੜਾਇਆ ਜਿਹਦੇ ਅੱਗੇ ਸੋਨਾ ਲੱਗਿਆ। ਤੇਰਾਂ ਮੀਲ ਦੀ ਦੂਰੀ ਤੋਂ ਨਿਸ਼ਾਨਾ ਲਾਇਆ, ਤੇਰਾਂ ਮੀਲ, ਤੇ ਨਿਸ਼ਾਨਾ ਆ ਕੇ ਸੈਂਦ ਖਾਂ ਜਰਨੈਲ ਦੇ ਪਾਵੇ ਵਿੱਚ ਵੱਜਿਆ। ਇੱਕਦਮ ਤਰਬ ਕੇ ਡਰ ਗਏ, ਤੀਰ ਕੱਢਿਆ ਤੇ ਸੋਨਾ ਲੱਗਿਆ ਵੇਖ ਕੇ ਨਾਲ ਦਾ ਕਹਿੰਦਾ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੀਰ ਹੈ। ਕਹਿੰਦੇ ਕਿਵੇਂ? ਕਹਿਣ ਲੱਗਿਆ ਵੇਖੋ ਸੋਨਾ ਲੱਗਿਆ। ਕਹਿੰਦਾ ਜਾਓ ਫਿਰ ਭਾਲੋ, ਗੁਰੂ ਗੋਬਿੰਦ ਸਿੰਘ ਇੱਥੇ ਨੇੜੇ ਹੀ ਹੋਣਾ ਹੈ, ਫੜ ਲਓ ਜਾ ਕੇ। ਆਸੇ ਪਾਸੇ ਢੂੰਡਿਆ ਭਾਲਿਆ ਜੰਗਲ ਦੇ ਵਿੱਚ, ਦੂਰ ਦੂਰ ਤੱਕ ਕੋਈ ਨਹੀਂ। ਤੇ ਸਾਧ ਸੰਗਤ ਕਹਿਣ ਲੱਗਿਆ ਆਪਣੀ ਭੈਣ ਦੀਆਂ ਨਸੀਰਾਂ ਦੀਆਂ ਕਈਆਂ ਗੱਲਾਂ ਯਾਦ ਆ ਗਈਆਂ। ਕਿਹੜੀਆਂ ਗੱਲਾਂ? ਕਿ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਅੱਲਾ ਦਾ ਰੂਪ ਹੈ, ਬੜੀਆਂ ਸ਼ਕਤੀਆਂ ਨੇ। ਉਹ ਜਦੋਂ ਗੱਲ ਯਾਦ ਆਈ ਤੇ ਮਨ ਹੀ ਮਨ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਾਮਾਤੀ ਹੈ, ਕਰਾਮਾਤ ਦੇ ਨਾਲ ਇੰਨੀ ਦੂਰੋਂ ਤੀਰ ਚਲਾਇਆ ਹੈ। ਡਰ ਗਿਆ, ਕੰਬ ਗਿਆ, ਲੂੰ ਕੰਡਾ ਖੜਾ ਹੋ ਗਿਆ। ਕੀ ਕਹਿੰਦਾ ਹੈ? ਯਾਦ ਆ ਗਈਆਂ ਨਸੀਰਾਂ ਦੀਆਂ ਅੱਖੀਆਂ। ਆਪਣੀ ਭੈਣ ਦੀਆਂ ਗੱਲਾਂ ਵੀ ਯਾਦ ਕਰਦਾ ਹੈ, ਡਰਦਾ ਵੀ ਹੈ, ਪਰ ਪਿੱਛੇ ਵੀ ਨਹੀਂ ਮੁੜ ਸਕਦਾ। ਹੰਕਾਰ ਵੀ ਬਹੁਤ ਹੈ। ਇੰਨੀ ਗੱਲ ਕਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਾਮਾਤੀ ਹੈ, ਕਰਾਮਾਤ ਦੇ ਨਾਲ ਇੰਨੀ ਦੂਰੋਂ ਤੀਰ ਚਲਾਇਆ, ਇੰਨੇ ਨੂੰ ਦੂਜਾ ਤੀਰ ਆ ਕੇ ਫੇਰ ਪਾਵੇ ਦੇ ਵਿੱਚ ਵੱਜਿਆ ਤੇ ਇਸ ਵਾਰ ਖਾਲੀ ਨਹੀਂ ਤੀਰ, ਇੱਕ ਚਿੱਠੀ ਨਾਲ ਆਈ ਹੈ। ਜਦੋਂ ਵੱਜਿਆ ਦੂਜਾ ਤੀਰ ਤੇ ਪਹਿਲੇ ਡਰ ਗਿਆ ਵੀ ਜਿਹੜਾ ਪਾਵੇ 'ਚ ਵੀ ਮਾਰ ਸਕਦਾ, ਸਿੱਧਾ ਮੇਰੀ ਛਾਤੀ 'ਚ ਵੀ ਮਾਰ ਸਕਦਾ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉਹ ਚਿੱਠੀ ਦੇ ਵਿੱਚ ਲਿਖਿਆ, ਸੈਂਦ ਖਾਂ, ਇਹ ਤੀਰ ਮੈਂ ਕੋਈ ਕਰਾਮਾਤ ਨਾਲ ਨਹੀਂ ਚਲਾਇਆ, ਇਹ ਤਾਂ ਸਾਡੀ ਸ਼ਸਤਰ ਕਲਾ ਵਿੱਦਿਆ ਦਾ ਅਭਿਆਸ ਹੈ। ਤੇਰਾਂ ਮੀਲ ਤੋਂ ਤੀਰ ਚਲਾਇਆ, ਇਹ ਅਨੰਦਪੁਰ ਤੋਂ ਹੀ ਆਇਆ ਤੀਰ। ਜਾ ਚਲਾ ਜਾ, ਵਾਪਸ ਚਲਾ ਜਾ, ਇਹ ਕੋਈ ਕਰਾਮਾਤ ਨਹੀਂ। ਮੇਰਾ ਕੱਲਾ ਕੱਲਾ ਸਿੰਘ ਐਦਾਂ ਦੂਰ ਦੂਰ ਤੱਕ ਤੀਰ ਚਲਾ ਕੇ ਵਾਰ ਕਰ ਸਕਦਾ ਹੈ। ਜੇ ਆਪਣੀ ਜਾਨ ਬਚਾਉਣੀ ਚਾਹਣਾ ਤੇ ਚਲਾ ਜਾ ਵਾਪਸ। ਯਾਦ ਆ ਗਈਆਂ ਨਸੀਰਾਂ ਦੀਆਂ ਅੱਖੀਆਂ, ਮਾਣ ਦਾ ਬੁਰਜ ਢਹਿ ਗਿਆ। ਯਾਦ ਆ ਗਈਆਂ ਨਸੀਰਾਂ ਦੀਆਂ ਅੱਖੀਆਂ।